ਹੁਣ ਆਹ ਦੇਖੋ ਵੀ ਇਹ ਹਰਭਜਨ ਸਿੰਘ ਗੁਰੂ ਜੀ ਬਾਰੇ ਲਿਖ ਰਿਹਾ ਇਹ ਗੱਲ, ਤੇ ਉਹਨੂੰ ਬਿਲਕੁਲ ਸ਼ਰਮ ਨਹੀਂ ਆ ਰਹੀ ਵੀ ਉਹ ਮੈਂ ਲਿਖ ਕੀ ਰਿਹਾ, ਵੀ ਗੁਰੂ ਜੀ ਉੱਤੇ ਲਿਖ ਕੇ ਲਿਖ ਰਿਹਾ, ਤੇਰੇ ਨੈਣ ਤੀਰ ਵਰਗੇ ਹਨ।
ਹਾਂ ਹਾਂ
ਇਹ ਗੁਰੂ ਜੀ ਕਹਿ ਰਹੇ ਆ ਉਹਨੂੰ, ਤੇਰੇ ਨੈਣ ਤੀਰ ਵਰਗੇ ਹਨ ਪਰ ਮੇਰਾ
ਹਾਂ,
ਹੂੰ
ਕਵਚ ਹਯਾ ਹੈ। ਤੇਰੇ ਨੈਣ ਬਹੁਤ ਸੱਜੇ ਹਨ, ਵੇਖਦਿਆਂ ਹੀ ਗਿਆਨ ਹਰ ਲੈਂਦੇ ਹਨ, ਪਰ ਇਹ ਤੀਰ ਮੇਰੇ ਦਿਲ ਵਿੱਚ ਨਹੀਂ ਖੁੱਭ ਸਕਦੇ, ਗਲ ਘੋਟੂ ਬੇਰਾਂ ਵਾਂਗ ਇਹਨਾਂ ਵਿੱਚ ਕੋਈ ਖਿੱਚ ਨਹੀਂ। ਅੱਗੋਂ ਅਨੂਪ ਕੌਰ ਕੀ ਕਹਿ ਰਹੀ ਹੈ, ਤੁਹਾਡੇ ਤੋਂ ਤਾਂ ਬੇਰੀ ਹੀ ਧੰਨ ਹੈ, ਰਾਹੀਆਂ ਨੂੰ ਬੇਰ ਖਵਾ ਕੇ ਘਰ ਜਾਣ ਦਿੰਦੀ ਹੈ। ਅੱਗੋਂ ਗੁਰੂ ਜੀ ਕਹਿੰਦੇ, ਮੈਂ ਜਦੋਂ ਤੋਂ ਹੋਸ਼ ਸੰਭਾਲੀ ਹੈ, ਮੇਰੇ ਗੁਰਦੇਵ ਪਿਤਾ ਨੇ ਇੱਕੋ ਪ੍ਰਤੀਗਿਆ ਦ੍ਰਿੜ ਕਰਵਾਈ ਹੈ, ਜਦੋਂ ਤੱਕ ਸਰੀਰ ਵਿੱਚ ਪ੍ਰਾਣ ਹਨ ਆਪਣੀ ਇਸਤਰੀ ਨਾਲ ਪ੍ਰੀਤ ਵਧਾਉਂਦੇ ਰਹਿਣਾ।
ਹੂੰ।
ਪਰ ਉਹ ਮੈਂ ਸਾਰੀ ਤੁਹਾਨੂੰ ਸੁਣਾਤੀ ਹੈ, ਸੇਮ ਗੱਲ ਲਿਖੀ ਹੋਈ ਹੈ। ਪਰ ਨਾਰੀ ਦੇ ਸੰਗ ਕਾਰਨ ਚੰਦਰਮਾ ਕਲੰਕਿਤ ਹੋਇਆ ਸੀ, ਪਰ ਨਾਰੀ ਕਾਰਨ ਰਾਵਣ ਮਾਰਿਆ ਗਿਆ, ਪਰ ਨਾਰੀ ਕਾਰਨ ਕੌਰਵਾਂ ਦੀ ਸੈਨਾ ਨਸ਼ਟ ਹੋ ਗਈ, ਪਰ ਨਾਰੀ ਦੀ ਪ੍ਰੀਤ ਤਿੱਖੀ ਛੁਰੀ ਸਮਝੋ, ਪਰ ਨਾਰੀ ਦੇ ਸੰਗ ਸਰੀਰਕ ਮੌਤ ਸਮਝੋ, ਪਰ ਨਾਰੀ ਭੋਗਣ ਵਾਲਾ ਮਕਾਰ ਹੁੰਦਾ ਹੈ, ਉਹ ਚੰਡਾਲ ਹੱਥੋਂ ਕੁੱਤੇ ਦੀ ਮੌਤ ਮਰਦਾ ਹੈ।
ਉਹ ਸੁਣਾਤਾ ਤੁਸੀਂ।
ਮੇਰੇ ਪਿਤਾ ਨੇ ਕਿਹਾ ਸੀ, ਇਹ ਬਾਲਕ ਸਾਡੇ ਕੋਲੋਂ ਦੂਰ ਦੇਸ਼ਾਂ ਤੋਂ ਨਾਰੀਆਂ ਆਉਂਦੀਆਂ ਸਨ, ਪਰ ਅਸੀਂ ਉਹਨਾਂ ਨੂੰ ਪੁੱਤਰੀਆਂ ਸਮਝਦੇ ਸਾਂ। ਅੱਗੋਂ ਅਨੂਪ ਕੌਰ ਕਹਿੰਦੀ, ਤੁਸੀਂ ਹੱਸਦੇ ਖੇਡਦੇ ਸੁਖਪੂਰਵਕ ਮੇਰੇ ਨਾਲ ਆਨੰਦ ਮਾਣੋ, ਕਿਉਂ ਅਜਾਈਂ ਰੋਸ ਕਰਦੇ ਹੋ, ਕਿਉਂ ਫਜ਼ੂਲ ਵਿਚਾਰਾਂ ਵਿੱਚ ਪਏ ਹੋ? ਮੇਰੀਆਂ ਅੱਖਾਂ ਨੀਵੀਆਂ ਹੋ ਗਈਆਂ ਹਨ, ਇਹਨਾਂ ਨੂੰ ਲੱਜਤ ਕਰਕੇ ਤੁਹਾਨੂੰ ਕੋਈ ਪਾਪ ਨਹੀਂ ਲੱਗੇਗਾ। ਅੱਗੋਂ ਗੁਰੂ ਜੀ, ਮੈਂ ਇਸੇ ਕਰਕੇ ਨਾਲ ਵੇਖਦਾ ਹੀ ਨਹੀਂ। ਉਹ ਗੁਰੂ ਨੂੰ, ਗੁਰੂ ਜਿਹੜਾ ਗੁਰੂ ਕਹਿ ਰਿਹਾ ਨਾ ਇਹ ਗੁਰੂ ਜੀ, ਉਹਨੂੰ ਬੰਦੇ ਨੂੰ ਆਪਣੇ ਆਪ ਤੇ ਇਤਬਾਰ ਨਹੀਂ ਹੈਗਾ ਵੀ ਜੇ ਮੈਂ ਅੱਖਾਂ ਨਾਲ ਦੇਖ ਲਿਆ ਤਾਂ ਮੈਂ ਮੋਹਿਤ ਹੋ ਜਾਣਾ। ਉਹ ਕਹਿੰਦਾ ਮੈਂ ਦੇਖਦਾ ਹੀ ਨਹੀਂ, ਕਿਤੇ ਵਿਜੋਗ ਨੈਣਾਂ ਵਿੱਚ ਮੇਰਾ ਵੀ ਚਿੱਤ ਨਾ ਲੱਗ ਜਾਵੇ। ਇਹ ਗੁਰੂ ਜੀ ਬਾਰੇ ਲਿਖ ਰਿਹਾ ਇਹ ਬੰਦਾ ਹਰਭਜਨ ਸਿੰਘ, ਸ਼ਰਮ ਨਹੀਂ ਆਉਂਦੀ ਇਹਨੂੰ ਲਿਖਣ ਲੱਗਿਆ।
ਆਓ ਜੀ।
ਮੇਰੇ ਸਿੱਖਿਆ ਭਰੇ ਬਚਨ ਸੁਣ ਬ੍ਰਾਹਮਣਾਂ ਅਰਥਾਤ ਗਰੀਬਾਂ ਨੂੰ ਦਾਨ ਦਿਓ, ਦੁਸ਼ਟਾਂ ਨੂੰ ਤਾੜ ਕੇ ਰੱਖੋ, ਸੇਵਕਾਂ ਸਿੱਖਾਂ ਨੂੰ ਸੁਖੀ ਰੱਖੋ, ਵੈਰੀਆਂ ਦੇ ਸਿਰ ਤੇ ਤਲਵਾਰ ਖੜਕਾਉਂਦੇ ਰਹੋ, ਲੋਕ ਲਾਜ ਦਾ ਤਿਆਗ ਕਰਕੇ ਬੁਰੇ ਕੰਮ ਨਾ ਕਰੋ, ਪਰ ਨਾਰੀ ਦੀ ਸੇਜ ਭੁੱਲ ਕੇ ਵੀ ਸੁਪਨੇ ਵਿੱਚ ਨਾ ਜਾਓ। ਤੇ ਇਹ ਤਾਂ ਦੂਜੀ ਵਾਰ ਪਹੁੰਚ ਗਿਆ ਬੰਦਾ ਉੱਥੇ ਸੇਜ ਦੇ ਉੱਤੇ।
ਬਿਲਕੁਲ ਬਿਲਕੁਲ
ਅੱਗੋਂ ਸੇਜ ਮਾਨੀ ਦੀ ਗੱਲ ਵੱਖਰੀ ਆ ਵੀ ਸੇਜ ਮਾਨੀ ਕਿ ਨਹੀਂ ਮਾਨੀ, ਇਹ ਤਾਂ ਕਹਿ ਰਿਹਾ ਵੀ ਸੇਜ ਤੇ ਜਾਣਾ ਵੀ ਨਹੀਂ, ਤੇ ਗਿਆ ਤਾਂ ਹੋਇਆ, ਉੱਥੇ ਬੈਠਾ ਆ ਸੇਜ ਤੇ।
ਯਾ ਬਿਲਕੁਲ।
ਮੇਰੇ ਤੇ ਜਦੋਂ ਦਾ ਗੁਰੂ ਪਿਤਾ ਜੀ ਨੇ ਪ੍ਰਣ ਲਿਆ ਹੈ, ਮੇਰੇ ਲਈ ਪਰਾਇਆ ਧਨ ਪੱਥਰ ਸਮਾਨ ਹੈ ਅਤੇ ਪਰਾਈ ਇਸਤਰੀ ਮਾਤਾ ਸਮਾਨ। ਇਹ ਲੰਬੇ ਸੰਵਾਦ ਤੋਂ ਬਾਅਦ ਅਨੂਪ ਕੌਰ ਚੋਰ ਚੋਰ ਦਾ ਸ਼ੋਰ ਮਚਾਉਂਦੀ ਹੈ ਤੇ ਗੁਰੂ ਜੀ ਚਤੁਰਾਈ ਨਾਲ ਸਾਰੀਆਂ ਸਥਿਤੀਆਂ ਨੂੰ ਭੇਦ ਕੇ ਉੱਥੋਂ ਚਲੇ ਜਾਂਦੇ ਹਨ। ਇਹ ਵੀ ਇੱਥੇ ਚਲਾਕੀ ਕਰ ਗਿਆ ਹਰਭਜਨ ਸਿੰਘ, ਏਦਾਂ ਨਹੀਂ ਹੈ ਉੱਥੇ ਜਿੱਥੇ ਲਿਖਿਆ। ਉਹ ਮੈਂ ਹੁਣ ਤੁਹਾਨੂੰ ਸੱਜੇ ਪਾਸੇ ਦੇਖੋ, ਉਹ ਤੁਹਾਨੂੰ ਦਿਖਾ ਦਿੰਦਾ ਮੈਂ ਵੀ ਉੱਥੇ ਕੀ ਲਿਖਿਆ ਹੋਇਆ ਬਚਿੱਤਰ ਨਾਟਕ 'ਚ। ਉਹ ਕਹਿੰਦੇ ਆਗੇ ਪਾਛੇ ਦਾਹਨੇ ਘੇਰ ਦਿਓ ਦਸੋ ਦਸ ਲੀਨ। ਮੈਂ ਅਰਥ ਪੜ੍ਹਦਾ ਆ, ਰਾਜੇ ਨੂੰ ਅੱਗੋਂ ਪਿੱਛੋਂ ਸੱਜੇ, ਰਾਜੇ ਨੂੰ ਨੋਟ ਕਰਿਓ, ਰਾਜੇ ਨੂੰ, ਭਰਾ ਨੂੰ ਨਹੀਂ, ਰਾਜੇ ਨੂੰ ਘੇਰ, ਦਸਾਂ ਪਾਸਿਆਂ ਤੋਂ ਘੇਰ ਲਿਆ। ਰਾਜੇ ਨੂੰ ਜਦ ਭੱਜਣ ਲਈ ਕੋਈ ਰਸਤਾ ਨਾ ਲੱਭਾ ਤਾਂ ਰਾਜੇ ਨੇ ਇਸ ਤਰ੍ਹਾਂ ਯਤਨ ਕੀਤਾ, ਵਾਕੀ ਕਰ ਦਾੜ੍ਹੀ ਧਰੀ ਪੱਗਿਆ ਲਈ ਉਤਾਰ। ਉਹਨੇ ਉਹਦੇ ਭਰਾ ਦੀ ਬਰੈਕਟ 'ਚ ਭਰਾ ਲਿਖਿਆ, ਪਰ ਇੱਥੇ ਕਿਤੇ ਭਰਾ ਦਾ ਜ਼ਿਕਰ ਨਹੀਂ ਆਇਆ ਐਂਡ ਦੀ ਤੁਕ ਤੱਕ, ਐਂਡ ਦੀ ਤੁਕ 'ਚ ਆਉਂਦਾ, ਇੱਥੇ ਨਹੀਂ ਆਇਆ।
ਭਰਾ ਦੀ ਦਾੜ੍ਹੀ ਫੜ ਲਈ ਤੇ ਸਿਰ ਤੋਂ ਪਗੜੀ ਲਾਹ ਲਈ। ਹੁਣ ਇਹ ਵੀ ਬੇਈਮਾਨੀ ਆ ਵੀ ਆਇਆ ਆਪ ਹੋਇਆ ਤੇ ਭਰਾ ਵਿਚਾਰਾ ਸ਼ਰੀਫ ਬੰਦੇ ਨੂੰ ਕੁੱਟ ਪਵਾਤੀ। ਇਹ ਗੁਰੂ ਸਾਹਿਬ ਇੱਦਾਂ ਦਾ ਕੰਮ ਕਰ ਸਕਦੇ ਆ?
ਜੀ।
ਜੇ ਉਹ ਭਰਾ ਦੀ ਆ ਗੱਲ ਤੇ ਗੁਰੂ ਸਾਹਿਬ ਨੇ ਇਹਦਾ ਮਤਲਬ ਵੀ ਨਜਾਇਜ਼ ਬੰਦਾ ਰਗੜਵਾਤਾ, ਉਹਦਾ ਭਰਾ ਹੀ ਸਕਾ, ਉਹਨੂੰ ਕੁੱਟ ਪਵਾਤੀ। ਇਹ ਗੁਰੂ ਗੋਬਿੰਦ ਸਿੰਘ ਇਹ ਕੰਮ ਕਰ ਸਕਦੇ ਆ? ਵਾਕੀ ਕਰ ਦਾੜ੍ਹੀ ਧਰੀ ਪੱਗੀਆ ਲਈ ਉਤਾਰ, ਦਾੜ੍ਹੀ ਫੜ ਲਈ ਤੇ ਸਿਰ ਤੋਂ ਪਗੜੀ ਲਾਹ ਲਈ। ਹੁਣ ਅਰਥ ਇੱਦਾਂ ਪੜ੍ਹੇ ਸੀ ਪ੍ਰੋਫੈਸਰ ਦਰਸ਼ਨ ਸਿੰਘ ਨੇ, ਬਿਲਕੁਲ ਆਹੀ ਲਾਈਨ ਸੀ ਵੀ ਉਹਦੀ ਦਾੜ੍ਹੀ ਫੜ ਲਈ ਤੇ ਸਿਰ ਤੋਂ ਪਗੜੀ ਲਾਹ ਲਈ। ਤੇ ਅੱਗੋਂ ਪ੍ਰੋਫੈਸਰ ਦਰਸ਼ਨ ਸਿੰਘ ਨੇ ਕਿਹਾ ਕੀ ਮੇਰਾ ਗੁਰੂ ਇਹ ਕੰਮ ਕਰ ਸਕਦਾ ਹੈ? ਉਹ ਕੱਟਤਾ। ਜਿੱਥੇ ਉਹਨਾਂ ਨੇ ਕਿਹਾ ਸੀ ਉਹਦੀ ਦਾੜ੍ਹੀ ਫੜ ਲਈ ਤੇ ਪਗੜੀ ਲਾਹ ਲਈ, ਉਹ ਭੇਜਤਾ। ਚੋਰ ਚੋਰ ਕਹਿ ਕੇ ਦੋ ਕੁ ਸੋਟੇ ਮਾਰ ਕੇ ਉਹਨੂੰ ਫਕੜ ਲਿਆ। ਸੋਟੇ ਵੱਜਣ ਨਾਲ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਪਿਆ। ਕਿਸੇ ਵਿਅਕਤੀ ਨੇ ਵੀ ਨਾ ਭੇਦ ਨਾ ਸਮਝਿਆ ਤੇ ਮੁਸ਼ਕਾਂ ਕੱਸ ਦਿੱਤੀਆਂ। ਲੱਤਾਂ ਦੇ ਮੁੱਕੇ ਵੱਜਣ ਨਾਲ ਹੋਰ ਸੇਵਕ ਵੀ ਪਹੁੰਚ ਗਏ ਤੇ ਇਸਤਰੀ ਭਰਾ ਭਰਾ ਕਹਿ ਥੱਕੀ, ਪਰ ਉਸਨੂੰ ਕੋਈ ਛੁਡਾ ਨਾ ਸਕਿਆ। ਉਸ ਤੋਂ ਅੱਗੇ ਕਹਿੰਦੇ ਜੁੱਤੀ ਬਹੁਤ ਤਿੰਨ ਮੂੰਹ ਲਗਾਈ, ਉਹਦੇ ਮੂੰਹ ਤੇ ਬਹੁਤ ਜੁੱਤੀਆਂ ਮਾਰੀਆਂ ਤੇ ਉਹਦੀਆਂ ਮੁਸ਼ਕਾਂ ਕੱਸਤੀਆਂ ਤੇ ਉਹਨੂੰ ਬੰਦੀਖਾਨੇ ਭੇਜਤਾ ਤੇ ਇਸਤਰੀ ਆਪਣੀ ਸੇਜ ਤੇ ਆ ਗਈ। ਫੇਰ ਇਸ ਤਰ੍ਹਾਂ ਛਲ ਕਰਕੇ ਰਾਜਾ ਉੱਥੋਂ ਭੱਜ ਗਿਆ। ਸੋ ਜਿਹੜਾ ਰਾਜਾ ਹੈ ਉਹ ਛਲ ਕਰਨ ਵਾਲਾ ਰਾਜਾ ਆ, ਉਹ ਗੁਰੂ ਗੋਬਿੰਦ ਸਿੰਘ ਨਹੀਂ ਹੋ ਸਕਦਾ, ਉਹ ਛਲ ਨਹੀਂ ਕਰਦੇ। ਬੰਦੀਖਾਨੇ ਵਿੱਚ ਉਸ ਇਸਤਰੀ ਦੇ ਭਰਾ ਨੂੰ ਭੇਜ ਦਿੱਤਾ ਗਿਆ। ਕੋਈ ਵੀ ਸੇਵਕ ਉਹ ਭੇਦ ਨਾ ਸਮਝ ਸਕਿਆ ਤੇ ਉਹਨੂੰ ਚੋਰ ਸਮਝ ਲਿਆ। ਇੱਥੇ ਜਿਹੜਾ 22 ਨੰਬਰ ਖਤਮ ਹੋ ਜਾਂਦਾ।